ਮੈਂ ਜਿੱਥੇ ਖੜਾ ਆ, ਇਹ ਦੇਸੀ ਮੱਕੀ ਆ। ਇਹ ਚਾਰਾ ਉਹ ਆ ਜਿਵੇਂ ਆਪਣੇ ਵੱਡੇ ਵਡੇਰੇ ਬੀਜਦੇ ਹੁੰਦੇ ਸੀਗੇ। ਇਹਨੂੰ ਅਸੀਂ ਚਾਰ ਬੀਜ ਰਲਾ ਕੇ ਬੀਜਾਂਗੇ। ਦੇਸੀ ਮੱਕੀ, ਨਾਲ ਇਹਦੇ ਹੋਏਗਾ ਜੀ ਬਾਜਰਾ, ਨਾਲ ਇਹਦੇ ਹੋਏਗਾ ਹਰਮਾ ਤੇ ਇੱਕ ਹੋਏਗੀ ਜੀ ਚਿੱਟੀ ਚਰੀ। ਇੱਕ ਕਨਾਲ ਦੇ ਲਈ ਜਿਹੜਾ ਬੀਜ ਚਾਹੀਦਾ ਹੈਗਾ ਆ, ਦੇਸੀ ਮੱਕੀ 4 ਕਿਲੋ ਚਾਹੀਦੀ ਆ, 2 ਕਿਲੋ ਬੀਜ ਚਾਹੀਦਾ ਹੈ ਜੀ ਬਾਜਰੇ ਦਾ, 1 ਕਿਲੋ ਬੀਜ ਚਾਹੀਦਾ ਹੈ ਚਰੀ ਦਾ, ਹਰਮਾ ਜਿਹੜੀ ਆ ਉਹ ਤੁਹਾਨੂੰ ਅੱਧਾ ਕਿਲੋ ਲੈਣੀ ਪਏਗੀ। ਟੋਟਲ ਬੀਜ ਹੋ ਗਿਆ ਜੀ 7.5 ਕਿਲੋ। ਬੀਜਣ ਦਾ ਸਮਾਂ ਕਿਸਾਨ ਵੀਰੋ ਇਹ ਹੁੰਦਾ ਆ, ਇਹ ਸਤੰਬਰ ਦੇ ਸ਼ੁਰੂ ਤੋਂ ਲੈ ਕੇ ਸਤੰਬਰ ਦੇ ਅੱਧ ਤੱਕ ਜਾਂਦਾ। ਇਹ ਬਹੁਤ ਤਾਕਤਵਰ ਚਾਰਾ ਬਣ ਜਾਂਦਾ ਤੇ ਦੁਧਾਰੂ ਪਸ਼ੂਆਂ ਦੇ ਲਈ ਇਹ ਬਹੁਤ ਹੀ ਵਧੀਆ ਚਾਰਾ। ਇਹਦਾ ਇੰਨਾ ਤਾਕਤਵਰ ਚਾਰਾ ਆ ਨਾ, ਪਸ਼ੂ ਦੀ ਸਿਹਤ ਬਹੁਤ ਬਣਾਉਂਦਾ। ਜਦੋਂ ਤੁਸੀਂ ਇਹ ਚਾਰਾ ਪਾ ਰਹੇ ਆ ਤੇ ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਦਾ ਬਹੁਤ ਹੀ ਖਿਆਲ ਰੱਖਣਾ ਪੈਣਾ। ਸਤਿ ਸ਼੍ਰੀ ਅਕਾਲ ਜੀ, ਆਪ ਸਭ ਦਾ ਸਵਾਗਤ ਆ ਚੈਨਲ PR Punjab ਦੇ ਉੱਤੇ। ਤੇ ਅੱਜ ਆਪਾਂ ਫਿਰ ਇੱਕ ਬਹੁਤ ਹੀ ਵਧੀਆ ਉੱਤਮ ਪਸ਼ੂਆਂ ਦੇ ਚਾਰੇ ਦੇ ਉੱਤੇ ਗੱਲ ਕਰਨ ਲੱਗੇ ਆ। ਤੁਸੀਂ ਚਾਰੇ ਦੇ ਉੱਤੇ ਵੀਡੀਓ ਮੰਗਦੇ ਸੀ, ਆਪਾਂ ਸਾਡੇ ਸਮਾਜ ਦੇ ਵਿੱਚ ਜਿਹੜਾ ਬਹੁਤ ਹੀ ਪ੍ਰਚਲਿਤ ਚਾਰਾ ਪਹਿਲਾਂ ਸ਼ੁਰੂ ਤੋਂ ਰਿਹਾ ਆ ਤੇ ਅੱਜ ਵੀ ਲੋਕ ਉਹਨੂੰ ਬਹੁਤ ਜ਼ਿਆਦਾ ਵਰਤਦੇ ਨੇ, ਉਹਦੀ ਗੱਲ ਕਰਨ ਲੱਗੇ ਆ। ਹੁਣ ਉਹਦੇ ਦਿਨ ਚੱਲ ਰਹੇ ਨੇ, ਆਪਾਂ ਇਸ ਲਈ ਉਹਦੀ ਗੱਲ ਕਰਾਂਗੇ। ਦੁਧਾਰੂ ਪਸ਼ੂਆਂ ਦੇ ਲਈ ਬਹੁਤ ਵਧੀਆ ਚਾਰਾ, ਤਾਕਤ ਦਾ ਖਜ਼ਾਨਾ ਆ ਇਹ ਚਾਰਾ। ਦੋਸਤੋ, ਮੈਂ ਜਿੱਥੇ ਖੜਾ ਆ, ਇਹ ਦੇਸੀ ਮੱਕੀ ਆ। ਇਹ ਵੀ ਪਸ਼ੂਆਂ ਦੇ ਚਾਰੇ ਲਈ ਵਰਤੀ ਜਾ ਸਕਦੀ ਆ, ਪਰ ਜਿਹੜੇ ਚਾਰੇ ਤੇ ਮੈਂ ਗੱਲ ਕਰਨ ਲੱਗਿਆ ਉਹ ਤੁਸੀਂ ਨੋਟ ਕਰ ਲਓ ਜੀ। ਇਹ ਚਾਰਾ ਰਲਾ ਕੇ ਬੀਜਿਆ ਜਾਣਾ ਆ। ਜੋ ਤੁਸੀਂ ਦੇਖ ਰਹੇ ਆ, ਇਹ ਤਾਂ ਆਪਣੇ ਕੋਲ ਮੱਕੀ ਖੜੀ ਆ ਇਕੱਲੀ, ਪਰ ਜਦੋਂ ਹੁਣ ਬੀਜਿਆ ਜਾਣਾ ਇਹਨੂੰ ਪਸ਼ੂਆਂ ਦੇ ਚਾਰੇ ਵਜੋਂ, ਤਾਂ ਦੋਸਤੋ ਇਹਨੂੰ ਆਪਾਂ ਬੀਜਣਾ ਹੈਗਾ ਆ ਰਲਾ ਕੇ। ਕਿਹੜੀਆਂ ਚੀਜ਼ਾਂ ਰਲਾਈਆਂ ਜਾਣੀਆਂ ਆ, ਅਸੀਂ ਤੁਹਾਨੂੰ ਐਸਟੀਮੇਟ ਦੇਣ ਲੱਗੇ ਇੱਕ ਕਨਾਲ ਦਾ। ਤੋ ਇੱਕ ਕਨਾਲ ਦਾ ਨੋਟ ਕਰੋ, ਜੇ ਤੁਸੀਂ ਇੱਕ ਕਨਾਲ ਚਾਰਾ ਬੀਜਣਾ ਆ ਉਹਦੇ ਲਈ ਸਾਨੂੰ ਕਿੰਨਾ ਬੀਜ ਚਾਹੀਦਾ। ਇਹਨੂੰ ਅਸੀਂ ਚਾਰ ਬੀਜ ਰਲਾ ਕੇ ਬੀਜਾਂਗੇ। ਦੇਸੀ ਮੱਕੀ, ਨਾਲ ਇਹਦੇ ਹੋਏਗਾ ਜੀ ਬਾਜਰਾ, ਨਾਲ ਇਹਦੇ ਹੋਏਗਾ ਹਰਮਾ ਤੇ ਇੱਕ ਹੋਏਗੀ ਜੀ ਚਿੱਟੀ ਚਰੀ। ਇੱਕ ਕਨਾਲ ਦੇ ਲਈ ਜਿਹੜਾ ਬੀਜ ਚਾਹੀਦਾ ਹੈਗਾ ਤਕਰੀਬਨ 7.5 ਕਿਲੋ ਬੀਜ ਚਾਹੀਦਾ ਆ, ਜਿਹਦੇ ਵਿੱਚੋਂ ਕਿ ਦੇਸੀ ਮੱਕੀ ਜਿਹੜੀ ਆ ਉਹ 4 ਕਿਲੋ ਚਾਹੀਦੀ ਆ, 2 ਕਿਲੋ ਬੀਜ ਚਾਹੀਦਾ ਹੈ ਜੀ ਬਾਜਰੇ ਦਾ, 1 ਕਿਲੋ ਬੀਜ ਚਾਹੀਦਾ ਹੈ ਚਰੀ ਦਾ, ਅੱਧਾ ਕਿਲੋ ਬੀਜ ਹਰਮਾ ਦਾ ਲੈ ਲਓ। ਟੋਟਲ ਬੀਜ ਹੋ ਗਿਆ ਜੀ 7.5 ਕਿਲੋ। ਇੱਕ ਕਨਾਲ ਦੇ ਵਿੱਚ ਤੁਸੀਂ 7.5 ਕਿਲੋ ਇਹ ਜਿਹੜੀ ਚੀਜ਼ ਆ ਇਹ ਬੀਜਣੀ ਆ, ਇਸ ਚਾਰੇ ਨੂੰ ਬੀਜਣਾ ਆ। ਹੁਣ ਤੁਹਾਨੂੰ ਮੈਂ ਨੋਟ ਕਰਾਉਣਾ ਆ ਕਿ ਇਹਦੇ ਬੀਜਣ ਦੇ ਸਮੇਂ ਦੇ ਬਾਰੇ। ਵੈਸੇ ਤਾਂ ਇਹ ਸਤੰਬਰ ਦੇ ਸ਼ੁਰੂ ਤੋਂ ਲੈ ਕੇ ਸਤੰਬਰ ਦੇ ਅੱਧ ਤੱਕ ਜਾਂਦਾ ਆ ਬਿਜਾਈ ਦਾ ਸਮਾਂ।
ਜਿਵੇਂ ਤੁਸੀਂ ਕਹਿ ਲਓ ਵੀ ਭਾਦੋਂ ਦੇ ਅੱਧ ਤੋਂ ਲੈ ਕੇ ਭਾਦੋਂ ਦੇ ਅਖੀਰ ਤੱਕ ਤੁਸੀਂ ਇਹਨੂੰ ਬੀਜ ਸਕਦੇ ਆ। ਇਸ ਲਈ ਯਾਦ ਰੱਖੋ ਕਿ ਇਹਦੇ ਦਿਨ ਹੁਣ ਚੱਲਦੇ ਪਏ ਆ। ਅਗਰ ਸਾਡਾ ਸੁਝਾਅ ਇਹ ਆ ਕਿ 2, 4, 5, 7 ਦਿਨ ਇੱਧਰ ਉੱਧਰ ਹੋ ਜਾਂਦੇ ਆ, ਲੇਟ ਵੀ ਤੁਸੀਂ ਹੋ ਜਾਂਦੇ ਆ, ਤਾਂ ਇਹਦੀ ਬਿਜਾਈ ਕਰ ਲਓ, ਕਿਉਂਕਿ ਮੌਸਮ ਉਸ ਤਰ੍ਹਾਂ ਦਾ ਚੱਲ ਰਿਹਾ ਆ ਤੇ ਤੁਸੀਂ ਬੀਜ ਸਕਦੇ ਆ। ਕਿਸਾਨ ਵੀਰੋ, ਜਦੋਂ ਜ਼ਮੀਨ ਦੀ ਤਿਆਰੀ ਦੀ ਗੱਲ ਆਉਂਦੀ ਆ ਤਾਂ ਉਹਦੇ ਵਿੱਚ ਸਾਡੇ ਕੁਝ ਸਵਾਲ ਹੁੰਦੇ ਨੇ। ਜ਼ਮੀਨ ਦੀ ਤਿਆਰੀ ਤੇ ਦੇਖੋ ਜੀ ਉਵੇਂ ਹੀ ਹੋਣੀ ਆ ਜਿਵੇਂ ਕਿ ਕਣਕ ਬੀਜਣ ਦੇ ਲਈ ਅਸੀਂ ਕਰਦੇ ਹਾਂ। ਜ਼ਮੀਨ ਬੱਤਰ ਆ ਜਾਵੇ, ਉਹਦੇ ਬਿਨਾਂ ਇਹ ਬੀਜੀ ਨਹੀਂ ਜਾਣੀ, ਅਸੀਂ ਪਹਿਲਾਂ ਵੀ ਜ਼ਿਕਰ ਕਰ ਚੁੱਕੇ ਹਾਂ। ਜਦੋਂ ਵਾਹੁਣੀ ਆ ਤਾਂ ਫਿਰ ਜਿਵੇਂ ਕਣਕ ਦੇ ਲਈ ਤਿਆਰ ਕੀਤਾ ਜਾਂਦਾ ਖੇਤ ਜਿਸ ਤਰ੍ਹਾਂ ਦਾ, ਉਸੇ ਤਰ੍ਹਾਂ ਦਾ ਹੀ ਖੇਤ ਇਹਦੇ ਲਈ ਵੀ ਸਾਨੂੰ ਚਾਹੀਦਾ। ਪਰ ਇੱਥੇ ਕੁਝ ਚੀਜ਼ਾਂ ਧਿਆਨ ਦੇਣ ਯੋਗ ਆ। ਇੱਕ ਕਨਾਲ ਦੇ ਵਿੱਚ ਤਾਂ ਦੋਸਤੋ ਅਸੀਂ ਤੁਹਾਨੂੰ ਰੈਕਮੈਂਡ ਕਰ ਰਹੇ ਹਾਂ ਕਿ ਤੁਸੀਂ ਦੇਸੀ ਰੂੜੀ ਪਾ ਦਿਓ। ਪਹਿਲਾਂ ਦੇਸੀ ਰੂੜੀ ਰਲਾ ਦਿਓ, ਗਲਿਆ ਹੋਇਆ ਢੇਰ ਹੋਣਾ ਚਾਹੀਦਾ ਆ, ਇਹਦਾ ਧਿਆਨ ਰੱਖਿਓ। ਜਿੰਨੀ ਕੁ ਤੁਹਾਨੂੰ ਠੀਕ ਲੱਗਦੀ ਉਨੀ ਕੁ ਰਲਾ ਸਕਦੇ ਆ ਜ਼ਮੀਨ ਦੀ ਲੋੜ ਮੁਤਾਬਕ, ਕਿਉਂਕਿ ਕਈਆਂ ਨੂੰ ਜ਼ਿਆਦਾ ਲੋੜ ਹੁੰਦੀ ਕਈ ਜ਼ਮੀਨਾਂ 'ਚ, ਕਈਆਂ 'ਚ ਘੱਟ ਲੋੜ ਹੈ, ਜ਼ਮੀਨਾਂ ਭਾਰੀਆਂ ਨੇ, ਉੱਥੇ ਸਾਨੂੰ ਜ਼ਿਆਦਾ ਪਾਉਣ ਦੀ ਲੋੜ ਨਹੀਂ ਪੈਂਦੀ, ਇਹਨੂੰ ਧਿਆਨ 'ਚ ਰੱਖਣਾ। ਹੁਣ ਬਾਕੀ ਕਈ ਲੋਕ ਦੋਸਤੋ ਉਹ ਨੇ ਜਿਹੜੇ ਕਈ ਵਾਰੀ ਉਹਨਾਂ ਕੋਲ ਰੂੜੀ ਅਵੇਲੇਬਲ ਨਹੀਂ ਹੁੰਦੀ, ਪਰ ਜ਼ਮੀਨ ਨੂੰ ਖਾਦ ਦੀ ਲੋੜ ਹੈਗੀ ਆ, ਕਿ ਫਿਰ ਅਗਰ ਤੁਹਾਡੇ ਕੋਲ ਹੋਰ ਕੋਈ ਚਾਰਾ ਨਹੀਂ ਤੇ ਤੁਸੀਂ ਡਾਇਆ ਪਾ ਸਕਦੇ ਆ, DAP ਖਾਦ ਪਾ ਸਕਦੇ ਆ, ਪਰ ਉਹ ਵੀ 10 ਕਿੱਲੋ ਇੱਕ ਕਨਾਲ ਦੇ ਵਿੱਚ ਪਾਉਣੀ ਆ, ਇਸ ਤੋਂ ਜ਼ਿਆਦਾ ਤੁਸੀਂ ਨਹੀਂ ਪਾਉਣੀ ਹੈਗੀ। ਇਹ ਬਹੁਤ ਆ ਇੰਨੀ ਮਾਤਰਾ ਸਾਡੇ ਹਿਸਾਬ ਨਾਲ। ਹੁਣ ਗੱਲ ਕਰਦੇ ਆ ਬਿਜਾਈ ਦੇ ਤਰੀਕੇ ਦੇ, ਤਾਂ ਉਹਦੇ ਵਿੱਚ ਸਭ ਤੋਂ ਧਿਆਨ ਦੇਣ ਯੋਗ ਚੀਜ਼ ਇਹੀ ਹੈ ਕਿ ਜਦੋਂ ਅਸੀਂ ਇਹਨੂੰ ਬੀਜਣਾ ਆ ਤਾਂ ਧਿਆਨ ਅਸੀਂ ਪਹਿਲੇ ਨੰਬਰ ਤੇ ਵੱਤਰ ਦਾ ਰੱਖਣਾ ਹੁੰਦਾ ਆ, ਦੂਸਰੇ ਨੰਬਰ ਤੇ ਵਧੀਆ ਤਰੀਕੇ ਨਾਲ ਵਾਹੀ ਹੋਵੇ ਜ਼ਮੀਨ, ਤੇ ਫਿਰ ਵਾਹੀ ਹੋਈ ਜ਼ਮੀਨ ਤੇ ਅਸੀਂ ਇਹ ਸਾਰੇ ਬੀਜ ਜਿਹੜੇ 7.5 ਕਿਲੋ ਅਸੀਂ ਤੁਹਾਨੂੰ ਚਾਰ ਬੀਜ ਦੱਸੇ ਨੇ, ਚਾਰੇ ਬੀਜ ਤੁਸੀਂ ਜਿਹੜੇ ਆ ਰਲਾ ਲੈਣੇ ਆ ਚੰਗੀ ਤਰ੍ਹਾਂ, ਰਲਾ ਕੇ ਹੀ ਇਹਨਾਂ ਦਾ ਛਿੱਟਾ ਦੇਣਾ ਆ। ਯਾਦ ਰੱਖੋ, ਇਹ ਭਾਵੇਂ ਸਿੱਧੀ ਮੱਕੀ ਮੈਂ ਤੁਹਾਨੂੰ ਦੇਸੀ ਦਿਖਾਲ ਰਿਹਾ ਆ, ਇਹ ਪਿਓਰ ਕੱਲੀ ਆ ਮੱਕੀ ਇਹ ਸਾਡੇ ਕੋਲ, ਪਰ ਅਸੀਂ ਤੁਹਾਨੂੰ ਇਹ ਦੱਸ ਰਹੇ ਕਿ ਤੁਸੀਂ ਜਦੋਂ ਹੁਣ ਬੀਜਣਾ ਆ ਤਾਂ ਤੁਸੀਂ ਚਾਰੇ ਵਜੋਂ ਜਦੋਂ ਬੀਜਣਾ ਆ ਤਾਂ ਫਿਰ ਤੁਸੀਂ ਇਹ ਸਾਰੇ ਰਲਾ ਕੇ ਹੀ ਛਿੱਟਾ ਦੇਣਾ। ਦੋਸਤੋ, ਛਿੱਟਾ ਦੇਣ ਤੋਂ ਬਾਅਦ ਤੁਸੀਂ ਇੱਕ ਵਾਰ ਦੋਰ ਮਾਰ ਦਿਓ, ਯਾਨੀ ਕਿ ਕਰ ਫਿਰ ਹਲਕਾ ਜਿਹਾ ਵਾਹ ਦਿਓ ਤਾਂ ਕਿ ਬੀਜ ਚੰਗੀ ਤਰ੍ਹਾਂ ਜ਼ਮੀਨ 'ਚ ਰਲ ਜਾਵੇ, ਔਰ ਉਸ ਤੋਂ ਬਾਅਦ ਇੱਕ ਹਲਕਾ ਜਿਹਾ ਸੁਹਾਗਾ ਮਾਰ ਸਕਦੇ ਆ। ਤੇ ਇਸ ਤੋਂ ਬਾਅਦ ਗੱਲ ਪਾਣੀ ਦੀ ਆਉਂਦੀ ਆ। ਪਾਣੀ ਦੋਸਤੋ ਇਹਨੂੰ ਜ਼ਿਆਦਾ ਨਹੀਂ ਲੱਗਣਾ ਹੈਗਾ। ਸਿਆਣੇ ਕਹਿੰਦੇ ਹੁੰਦੇ ਸੀ ਵੀ ਇਹਨੂੰ ਥੋੜ੍ਹੀ ਜਿਹੀ ਅਸੀਂ ਬਿਨਾਂ ਪਾਣੀ ਦੇ ਉੱਗਣ ਦੇਣਾ। ਤਕਰੀਬਨ 25 ਕੁ ਦਿਨ ਦੇ ਨੇੜੇ ਤੇੜੇ ਜਾ ਕੇ ਜਦੋਂ ਤੁਸੀਂ ਲੋੜ ਮਹਿਸੂਸ ਕਰੋ, ਤੁਹਾਨੂੰ ਲੱਗਦਾ ਹੈ ਕਿ ਹੁਣ ਪਾਣੀ ਲਾ ਦੇਣਾ ਚਾਹੀਦਾ ਆ, ਇਹ ਤੁਸੀਂ ਦੇਖਣਾ ਤੁਹਾਡੀ ਜੱਜਮੈਂਟ ਆ ਕਿ ਹੁਣ ਤੁਹਾਨੂੰ ਲੱਗਦਾ ਆ ਕਿ ਇੱਥੇ ਸਾਨੂੰ ਪਾਣੀ ਦੇਣ ਦੀ ਲੋੜ ਆ, ਫਿਰ ਤੁਸੀਂ ਪਾਣੀ ਇਹਨੂੰ ਦੇਣਾ ਆ। ਇਹ ਚਾਰਾ ਵੀ ਇੱਦਾਂ ਦਾ ਆ, ਕਹਿੰਦੇ ਆ ਵੀ ਜਿਹਨੂੰ ਸ਼ਾਇਦ ਪਾਣੀ ਵੀ ਦੋ ਕੁ ਹੀ ਚਾਹੀਦੇ ਹੁੰਦੇ ਆ, ਜ਼ਿਆਦਾ ਨਹੀਂ ਚਾਹੀਦੇ। ਬਾਕੀ ਤੁਸੀਂ ਆਪਣੇ ਇਲਾਕੇ ਤੇ ਆਪਣੀ ਜ਼ਮੀਨ ਦਾ ਹਿਸਾਬ ਜ਼ਰੂਰ ਦੇਖਣਾ ਹੈਗਾ। ਹੁਣ ਤੁਸੀਂ ਜਾਣਨਾ ਚਾਹੋਗੇ ਕਿ ਕਿੰਨੇ ਦਿਨਾਂ 'ਚ ਤਿਆਰ ਹੋ ਜਾਂਦੀ ਹੈ। 1.25 ਤੋਂ 1.5 ਮਹੀਨਾ ਇਹਨੇ ਲੈ ਹੀ ਜਾਣਾ। ਇਹਦਾ ਫਾਇਦਾ ਇਹ ਆ ਕਿ ਜਿੱਦਾਂ ਹੁਣ ਆਪਾਂ ਬੀਜ ਦਿੱਤਾ, ਆਪਾਂ 1-1.5 ਮਹੀਨੇ ਤੱਕ, 1.5 ਮਹੀਨੇ ਤੱਕ ਇਹਨੂੰ ਵੱਢ ਲਿਆ, ਫਿਰ ਉਸ ਤੋਂ ਬਾਅਦ ਇਹਨੂੰ ਵੱਢਣ ਤੋਂ ਬਾਅਦ 'ਚ ਅਸੀਂ ਕਣਕ ਆਰਾਮ ਨਾਲ ਬੀਜ ਸਕਦੇ ਹਾਂ। ਦੋਸਤੋ, ਜਿੱਥੋਂ ਤੱਕ ਲੌ ਦਾ ਸਵਾਲ ਆ ਜਾਂ ਵਾਢਾਂ ਦਾ ਸਵਾਲ ਆ, ਤੁਸੀਂ ਦੇਖ ਹੀ ਸਕਦੇ ਆ ਵੀ ਇਹ ਜਿਹੜਾ ਚਾਰਾ ਆ ਇਹ ਬਹੁਤ ਜਾਨਦਾਰ ਤਾਕਤਵਰ ਚਾਰਾ ਹੁੰਦਾ ਆ ਤੇ ਮੋਟਾ ਚਾਰਾ ਆ, ਹਨਾ, ਫਾਈਬਰ ਨਾਲ ਭਰਪੂਰ ਆ। ਬਾਈ ਇਹਦੀ ਇੱਕੋ ਹੀ ਜਿਹੜੀ ਵਾਢ ਆ ਉਹ ਮਿਲਣੀ ਆ ਆਪਾਂ ਨੂੰ। ਪਿਆਰੇ ਦੋਸਤੋ, ਧਿਆਨ 'ਚ ਰੱਖਿਓ ਕਿ ਇਹ ਜਿੰਨੇ ਵੀ ਆਪਾਂ ਤੁਹਾਨੂੰ ਚਾਰੇ ਦੱਸ ਰਹੇ ਆ, ਇਹ ਸਾਰੇ ਦੇ ਸਾਰੇ ਨਾ ਫਲੀਦਾਰ ਚਾਰੇ ਆ, ਬਹੁਤ ਤਾਕਤਵਰ ਨੇ। ਸੋ ਇਹ ਦੁਧਾਰੂ ਪਸ਼ੂਆਂ ਦੇ ਲਈ ਨਾ ਬਹੁਤ ਕਮਾਲ ਦੇ ਚਾਰੇ ਨੇ। ਦੂਸਰਾ ਇਹਦਾ ਗੁਣ ਆ ਕਿ ਇਹ ਇੰਨਾ ਤਾਕਤਵਰ ਚਾਰਾ ਆ ਨਾ, ਪਸ਼ੂ ਦੀ ਸਿਹਤ ਬਹੁਤ ਬਣਾਉਂਦਾ ਆ। ਪਸ਼ੂ ਜਦੋਂ ਲਗਾਤਾਰ ਤੁਸੀਂ ਇਹਨੂੰ ਚਾਰਦੇ ਆ ਤਾਂ ਇਹ ਸਿਹਤ ਬਣਾ ਦਿੰਦਾ, ਪਸ਼ੂ ਦੇ ਹੱਡ ਨਹੀਂ ਦਿਸਣ ਦਿੰਦਾ। ਇਹ ਇੰਨੀ ਜਾਣੀ ਜਾਨਦਾਰ ਚੀਜ਼ ਹੁੰਦੀ ਆ। ਤੀਸਰਾ ਇਹਦਾ ਫਾਇਦਾ ਆ ਕਿ ਇਹ ਫਾਈਬਰ ਦੇ ਨਾਲ ਭਰਪੂਰ ਆ। ਦੋਸਤੋ, ਕਿਸਾਨ ਵੀਰੋ, ਪਸ਼ੂਆਂ ਦਾ ਪੇਟ ਸਹੀ ਰਵੇ, ਜਿਵੇਂ ਇਨਸਾਨ ਨੂੰ ਲੋੜ ਹੁੰਦੀ ਆ ਭਾਈ, ਮਨੁੱਖਾਂ ਨੂੰ ਲੋੜ ਆ, ਠੀਕ ਆ, ਉੱਦਾਂ ਹੀ ਪਸ਼ੂਆਂ ਦਾ ਵੀ ਪੇਟ ਜਿਹੜਾ ਉਹ ਸਹੀ ਰਹਿਣਾ ਚਾਹੀਦਾ। ਅਸੀਂ ਕਈ ਵਾਰੀ ਉਹਨਾਂ ਨੂੰ ਡਾਈਟ ਗਲਤ ਦੇ ਰਹੇ ਆ, ਕਈ ਵਾਰੀ ਉਹਨਾਂ ਨੂੰ ਵੱਧ ਜਿਹੜੀ ਆ ਉਹ ਖਲ ਪੈ ਰਹੀ ਆ, ਫੀਡ ਪੈ ਰਹੀ ਆ, ਕਈ ਵਾਰੀ ਉਹਨਾਂ ਨੂੰ ਉਸ ਤਰ੍ਹਾਂ ਦੇ ਕਈ ਟੀਕੇ ਲੋਕੀ ਲਾਈ ਜਾਂਦੇ ਨੇ, ਹਨਾ। ਪਸ਼ੂਆਂ ਦੇ ਵੀ ਪੇਟ ਖਰਾਬ ਹੁੰਦੇ, ਉਹਨਾਂ ਨੂੰ ਹੋਰ ਵੀ ਸਮੱਸਿਆਵਾਂ ਆ ਰਹੀਆਂ। ਪਰ ਇਹ ਚਾਰਾ ਇੱਦਾਂ ਦਾ ਆ ਜਿਹਨੇ ਪਸ਼ੂ ਦੀ ਹਾਜ਼ਮਾ ਠੀਕ ਕਰ ਦੇਣਾ, ਕਿਉਂਕਿ ਇਹ ਫਾਈਬਰ ਨਾਲ ਭਰਪੂਰ ਆ, ਮੋਟਾ ਚਾਰਾ ਆ, ਠੀਕ ਆ ਨਾ, ਸਾਰਾ ਕੁਛ ਇਹਦੇ ਵਿੱਚ ਆ। ਜਦੋਂ ਇਹ ਰਲਾ ਕੇ ਆਪਾਂ ਪਾਉਣਾ ਆ ਤਾਂ ਫਿਰ ਪਸ਼ੂ ਜਿਹੜਾ ਆ ਉਹਦਾ ਹਾਜ਼ਮਾ ਬਿਲਕੁਲ ਠੀਕ ਰਹੂਗਾ, ਪੇਟ ਉਹਦਾ ਬਿਲਕੁਲ ਠੀਕ ਰਹਿਣਾ ਆ, ਠੀਕ ਆ। ਤੇ ਇਹ ਚੀਜ਼ ਬਹੁਤ ਵੱਡਾ ਜਾਣੀ ਇਹਦਾ ਗੁਣ ਆ, ਬਹੁਤ ਵੱਡਾ ਇਹਦਾ ਫਾਇਦਾ ਆ। ਕਿਸਾਨ ਵੀਰੋ ਤੇ ਪਸ਼ੂ ਧਨ ਨੂੰ ਪਿਆਰ ਕਰਨ ਵਾਲੇ ਦੋਸਤੋ, ਅਸੀਂ ਜਦੋਂ ਤੁਸੀਂ ਇਹ ਚਾਰਾ ਪਾ ਰਹੇ ਆ ਤੇ ਉਹਦੇ ਵਿੱਚ ਤਿੰਨ ਚਾਰ ਚੀਜ਼ਾਂ ਦਾ ਬਹੁਤ ਹੀ ਖਿਆਲ ਰੱਖਣਾ ਪੈਣਾ ਤੁਹਾਨੂੰ। ਉਹ ਕਿਹੜੀ ਕਿਹੜੀਆਂ ਆ? ਬਹੁਤ ਸੌਖੀਆਂ ਗੱਲਾਂ ਨੇ। ਪਹਿਲੀ ਚੀਜ਼ ਆ, ਦੇਖੋ ਦੋਸਤੋ, ਜਦੋਂ ਆਪਾਂ ਆਹ ਚਾਰਾ ਪਾ ਰਹੇ ਹਾਂ ਨਾ, ਹਰਾ ਚਾਰਾ ਪਾ ਰਹੇ ਹਾਂ, ਕਿਉਂਕਿ ਅੱਗੇ ਸਰਦੀ ਦਾ ਮੌਸਮ ਆ ਰਿਹਾ ਤੇ ਸਾਨੂੰ ਇਹ ਧਿਆਨ 'ਚ ਰੱਖਣਾ ਪੈਣਾ ਕਿ ਇਹ ਬਹੁਤ ਵਧੀਆ ਮੋਟਾ ਚਾਰਾ ਅਸੀਂ ਪਾਉਣਾ ਆ, ਤਾਂ ਫਿਰ ਇਹਦੇ ਵਿੱਚ ਹਲਕਾ ਜਿਹਾ ਸਾਨੂੰ ਤੂੜੀ ਜਿਹੜੀ ਆ ਉਹ ਰਲਾਉਣੀ ਹੀ ਪੈਣੀ ਆ, ਠੀਕ ਆ। ਮੰਨ ਕੇ ਚੱਲੋ ਵੀ ਤੀਜਾ ਹਿੱਸਾ ਤੂੜੀ ਰਲਾ ਕੇ ਪਾਓ, ਸਾਡੀ ਇਹ ਰੈਕਮੈਂਡੇਸ਼ਨ ਆ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲਓ, ਤੁਸੀਂ ਆਪਣੇ ਤਜਰਬੇ ਨੂੰ ਦੇਖ ਲਓ ਵੀ ਜੇ ਤੁਸੀਂ ਤੁਹਾਨੂੰ ਵੱਧ ਘੱਟ ਲੱਗਦਾ ਤਾਂ ਉਹ ਤੁਸੀਂ ਕਰ ਸਕਦੇ ਆ। ਪਰ ਜਿੱਦਾਂ ਹੁਣ ਮੰਨ ਲਓ ਵੀ ਦੋ ਟੋਕਰੇ ਭਰ ਕੇ ਚਾਰੇ ਦੇ ਇਹ ਹੋਵੇ ਚਾਰਾ, ਠੀਕ ਹੈ ਜੀ, ਤਾਂ ਫਿਰ ਤੁਸੀਂ ਉਹਨਾਂ ਪੱਠਿਆਂ ਦੇ ਵਿੱਚ ਹਲਕਾ ਜਿਹਾ ਇੱਕ ਟੋਕਰਾ, ਹਲਕਾ ਜਿਹਾ, ਪੂਰਾ ਭਰਿਆ ਨਾ ਰਲਾਓ, ਤੂੜੀ ਦਾ ਰਲਾ ਲਓ, ਠੀਕ ਹੈ ਜੀ। ਪੂਰੀ ਤਰ੍ਹਾਂ ਛਾਣ ਕੇ ਸਵਾਰ ਕੇ ਤੂੜੀ ਵਧੀਆ ਤਰੀਕੇ ਨਾਲ, ਉਹੋ ਹੀ ਤੂੜੀ ਜਿਹੜੀ ਆ ਉਹ ਪਸ਼ੂ ਨੂੰ ਤੁਸੀਂ ਇਸ ਚਾਰੇ 'ਚ ਰਲਾ ਕੇ ਪਾਉਣੀ ਆ। ਕਾਰਨ ਇਹ ਆ ਕਿ ਇਹ ਫਿਰ ਜਿਹੜਾ ਚਾਰਾ ਹਰਾ ਹੋ ਜਾਂਦਾ। ਸੋ ਸਾਰਾ ਚੀਜ਼ਾਂ ਹਰੀਆਂ ਨੇ ਤਾਂ ਉਹਦੇ ਵਿੱਚ ਥੋੜ੍ਹਾ ਜਿਹਾ ਸੁੱਕਾ ਚਾਰਾ ਰਲ ਜਾਂਦਾ। ਸੋ ਇਹਦਾ ਧਿਆਨ ਰੱਖਣਾ ਆ। ਦੂਸਰੀ ਜਿਹੜੀ ਵੱਡੀ ਗੱਲ ਦਾ ਧਿਆਨ ਰੱਖਣਾ ਕਿ ਹਰ ਰੋਜ਼ ਪਸ਼ੂ ਦੀ ਖੁਰਲੀ ਸਾਫ਼ ਕਰਨੀ ਆ। ਵੈਸੇ ਤੇ ਆਪਾਂ ਕਰਦੇ ਹੀ ਆ, ਆਪਾਂ ਹਰ ਰੋਜ਼ ਹੀ ਸਾਫ਼ ਕਰਦੇ ਆ, ਪਰ ਕਈ ਵਾਰੀ ਅਣਗਹਿਲੀ ਹੋ ਜਾਂਦੀ ਆ। ਸਿਆਣੇ ਜਿੱਦਾਂ ਸਾਨੂੰ ਦੱਸਦੇ ਆ, ਉਹ ਕਹਿੰਦੇ ਆ ਵੀ ਕੱਪੜੇ ਦੇ ਨਾਲ ਚੰਗੀ ਤਰ੍ਹਾਂ ਸਾਫ਼ ਕਰੋ ਖੁਰਲੀ ਨੂੰ ਵਧੀਆ ਤਰੀਕੇ ਨਾਲ, ਐਨ ਹਨਾ ਖੁਰਲੀ ਸਾਫ਼ ਹੋਵੇ। ਅਗਲੀ ਗੱਲ ਤੀਸਰੀ ਜਿਹੜੀ ਲਾਸਟ ਆ ਦੋਸਤੋ, ਉਹ ਵੀ ਤੁਹਾਨੂੰ ਪਤਾ ਹੀ ਆ ਵੈਸੇ, ਪਰ ਇੱਕ ਰਿਮਾਈਂਡ ਕਰਾ ਰਹੇ ਆ। ਜਿਹੜੀ ਤੀਸਰੀ ਵੱਡੀ ਗੱਲ ਆ ਇਸ ਚਾਰੇ ਨੂੰ ਜਦੋਂ ਪਾ ਰਹੇ ਆ, ਪਿਆਰੇ ਦੋਸਤੋ ਦੇਖੋ, ਪਸ਼ੂਆਂ ਨੂੰ ਆਪਾਂ ਲੂਣ ਦਿੰਦੇ ਆ, ਕਾਲਾ ਲੂਣ ਦਿੰਦੇ ਆ, ਠੀਕ ਆ। ਤੋ ਤੁਹਾਨੂੰ ਅਸੀਂ ਸੁਜੈਸਟ ਕਰਦੇ ਆ, ਜਿੰਨਾ ਚਿਰ ਤੁਸੀਂ ਇਹ ਚਾਰਾ ਪਾ ਰਹੇ ਆ, ਤੁਸੀਂ ਪਸ਼ੂ ਦੀ ਖੌਲੀ ਦੇ ਵਿੱਚ ਲੂਣ ਦਾ ਡਲਾ ਪਿਆ ਰਹਿਣ ਦਿਓ। ਹੁਣ ਤੁਸੀਂ ਕਾਰਨ ਪੁੱਛ ਸਕਦੇ ਹੋ। ਦੇਖੋ ਦੋਸਤੋ, ਇਹ ਹਰਾ ਚਾਰਾ ਆ। ਹਰੇ ਚਾਰੇ ਨਾਲ ਥੋੜ੍ਹੀ ਜਿਹੀ ਬਾਏ ਹੋਣੀ ਹੁੰਦੀ ਪਸ਼ੂ ਨੂੰ, ਆਪਾਂ ਨੂੰ ਪਤਾ ਹੀ ਆ। ਪਸ਼ੂ ਜਦੋਂ ਬਾਏ ਫੀਲ ਕਰਦਾ ਤਾਂ ਆਪਾਂ ਕੀ ਕਰਦੇ ਆ, ਸਾਡੇ ਤਰੀਕਾ ਇਹ ਬਣ ਗਿਆ ਆ ਕਿ ਅਸੀਂ ਕਈ ਵਾਰੀ ਲੂਣ ਪਾ ਦਿੰਦੇ ਆ ਪਸ਼ੂ ਨੂੰ, ਜਾਣੀ ਕਿ ਕਈ ਵਾਰੀ ਕਿਸੇ ਤਰੀਕੇ, ਕਿਸੇ ਤਰੀਕੇ, ਠੀਕ ਆ, ਪਸ਼ੂ ਨੂੰ ਲੂਣ ਦੇ ਰਹੇ ਆ ਧੱਕੇ ਨਾਲ। ਸਾਡੀ ਇਹ ਸੋਚ ਆ ਕਿ ਸਿਆਣੇ ਕਹਿੰਦੇ ਆ ਵੀ ਪਸ਼ੂ ਦੀ ਖੌਲੀ 'ਚ ਲੂਣ ਰੱਖ ਦਿਓ। ਉਹਦਾ ਫਾਇਦਾ ਕੀ ਆ? ਪਸ਼ੂ ਓਨਾ ਹੀ ਲੂਣ ਆਪ ਹੀ ਚੱਟ ਲੈਂਦਾ ਆ ਜਿੰਨੀ ਉਹਨੂੰ ਲੋੜ ਹੁੰਦੀ ਆ। ਤੇ ਫਿਰ ਕਈ ਵਾਰੀ ਬਾਕੀ ਵੀ ਪਸ਼ੂ ਹੁੰਦੇ ਨੇ ਉੱਥੇ, ਤਾਂ ਇਹ ਵੀ ਹੁੰਦਾ ਆ ਵੀ ਉਹ ਬਾਰੋ ਬਾਰੀ ਚੱਟ ਲੈਂਦੇ ਨੇ, ਠੀਕ ਆ। ਸੋ ਇਹਨਾਂ ਤਿੰਨ ਚੀਜ਼ਾਂ ਦਾ ਤੁਸੀਂ ਧਿਆਨ ਰੱਖਣਾ ਹੁੰਦਾ। ਤੇ ਬਾਕੀ ਇਹ ਹੈ ਹਰਾ ਚਾਰਾ ਜਿਹੜਾ ਕਿ ਅਸੀਂ ਤੁਹਾਨੂੰ ਜਾਣਕਾਰੀ ਦਿੱਤੀ ਆ, ਦੇਸੀ ਮੱਕੀ, ਬਾਜਰਾ, ਚਿੱਟੀ ਚਰੀ ਅਤੇ ਹਰਮਾਂ ਦਾ ਬੀਜ ਰਲਾ ਕੇ ਜਿਹੜਾ ਬੀਜਿਆ ਜਾਏਗਾ। ਸੋ ਇਹਦਾ ਤੁਸੀਂ ਜ਼ਰੂਰ ਬੀਜੋ ਤੇ ਇਹਦੇ ਰਿਜ਼ਲਟ ਜਿਹੜੇ ਨੇ ਉਹ ਤੁਹਾਨੂੰ ਜ਼ਰੂਰ ਮਿਲਣਗੇ। ਤੁਸੀਂ ਪਸ਼ੂਆਂ ਨੂੰ ਜੇ ਪਾਉਂਦੇ ਆ ਤਾਂ ਸਾਨੂੰ ਇਹਦੇ ਬਾਰੇ ਜ਼ਰੂਰ ਕਮੈਂਟ ਕਰਕੇ ਦੱਸੋ ਵੀ ਅਸੀਂ ਇਹ ਪਾਉਂਦੇ ਆ ਤੇ ਇਹਦੇ ਕੀ ਫਾਇਦੇ ਤੁਹਾਨੂੰ ਹੋਏ ਆ, ਇਹ ਵੀ ਸਾਡੇ ਨਾਲ ਸਾਂਝਾ ਕਰੋ। ਅਗਰ ਕੋਈ ਤੁਹਾਡਾ ਸਵਾਲ ਹੋਵੇ ਉਹ ਵੀ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਆ। ਜਿਹੜੇ ਵੀ ਤੁਹਾਡੇ ਸਵਾਲ ਨੇ ਜਾਂ ਤੁਹਾਡੇ ਮੈਸੇਜ ਨੇ, ਕਿਰਪਾ ਕਰਕੇ ਜਿਹੜਾ ਨੰਬਰ ਦਿੱਤਾ ਹੁੰਦਾ ਉਹਦੇ ਵਿੱਚ ਤੁਸੀਂ ਦੋਸਤੋ ਕੋਸ਼ਿਸ਼ ਕਰੋ ਕਿ ਆਪਾਂ ਨੂੰ ਮੈਸੇਜ ਕਰਨ ਦੀ ਕੋਸ਼ਿਸ਼ ਕਰਿਆ ਕਰੋ ਤੇ ਪੂਰੀ ਵੀਡੀਓ ਦੇਖ ਕੇ ਹੀ, ਧਿਆਨ ਨਾਲ ਗੱਲ ਸੁਣ ਕੇ ਹੀ ਫਿਰ ਤੁਸੀਂ ਮੈਸੇਜ ਜਾਂ ਫੋਨ ਕਰੋ। ਤੋਂ ਬਾਕੀ ਤੁਹਾਡੇ ਸਵਾਲਾਂ ਦਾ ਜਿਹੜਾ ਆ ਉਹ ਇੰਤਜ਼ਾਰ ਆ। ਬਾਕੀ ਆਪਣੀ ਰਾਏ ਦਿਓ। ਜਿੱਥੇ ਤੁਸੀਂ ਆਪਣੀ ਰਾਏ ਦੇਣੀ ਆ, ਕਮੈਂਟ ਕਰਨੇ ਆ, ਉੱਥੇ ਤੁਹਾਨੂੰ ਅਸੀਂ ਇੱਕ ਹੋਰ ਬੇਨਤੀ ਕਰਦੇ ਆ, ਜੇ ਕੋਈ ਦੋਸਤ ਇਸ ਤੋਂ ਵੱਖਰੇ ਤਰੀਕੇ ਨਾਲ ਇਹ ਚਾਰਾ ਬੀਜਦਾ ਆ ਜਾਂ ਇਸ ਤੋਂ ਵਧੀਆ ਤਰੀਕੇ ਨਾਲ ਬੀਜਦਾ ਆ, ਉਹ ਸਾਨੂੰ ਆਪਣੀ ਵੀਡੀਓ ਕਲਿੱਪ ਬਣਾ ਕੇ ਵੀ ਭੇਜ ਸਕਦਾ ਆ। ਤੁਸੀਂ ਸਾਨੂੰ ਫੋਨ ਕਰ ਲਓ, ਠੀਕ ਆ ਜੀ। ਆਪਾਂ ਤੁਹਾਡੀ ਜਿਹੜੀ ਵੀਡੀਓ ਕਲਿੱਪ ਆ ਉਹ ਵੀ ਤੁਹਾਡੇ ਨਾਮ ਤੇ ਤੁਹਾਨੂੰ ਕ੍ਰੈਡਿਟ ਦੇ ਕੇ ਤੁਹਾਡਾ ਪ੍ਰੋਪਰ ਨਾਮ ਪਤਾ ਲਿਖ ਕੇ ਆਪਣੇ ਚੈਨਲ ਤੋਂ ਸ਼ੇਅਰ ਕਰਨ 'ਚ ਖੁਸ਼ੀ ਮਹਿਸੂਸ ਕਰਾਂਗੇ। ਸੋ ਆਪਣੇ ਤਜਰਬੇ ਜ਼ਰੂਰ ਸਾਂਝੇ ਕਰਿਆ ਕਰੋ ਸਾਡੇ ਨਾਲ ਵੀ ਸਾਡੇ ਕੋਲ ਆਹ ਤਜਰਬਾ। ਮੈਂ ਤੁਹਾਨੂੰ ਮੱਕੀ ਵਿਖਾ ਲੈਣੀ ਸੀ ਕਿਉਂਕਿ ਹਾਲਾਤ ਇੱਦਾਂ ਦੇ ਨਹੀਂ ਸੀ, ਮੀਂਹ ਲਗਭਗ ਰੋਜ਼ ਪੈ ਰਿਹਾ, ਹਰ ਤੀਏ ਦਿਨ ਪੈ ਰਿਹਾ।
ਹੁਣ ਵੀ ਤਕਰੀਬਨ ਪਰਸੋਂ ਚੌਥ 2-3 ਦਿਨ ਮੀਂਹ ਪੈ ਗਿਆ ਆ, ਪਤਾ ਨਹੀਂ ਕਿੱਦਾਂ ਸੁੱਕ ਗਿਆ ਥੱਲੇ ਤੇ ਸਾਡੇ ਤੋਂ ਵੀਡੀਓ ਬਣ ਗਈ ਆ। ਬਾਕੀ ਵੀਡੀਓ ਲਟਕੀਆਂ ਪਈਆਂ ਨੇ, ਪਰ ਕੋਸ਼ਿਸ਼ ਕਰਦੇ ਹੁਣ ਰੱਬ ਸੁੱਖ ਰੱਖੇ ਤੇ ਚਲੋ ਇਹ ਕੰਮ ਠੀਕ ਹੋ ਜਾ। ਬਾਕੀ ਦੋਸਤੋ, ਤੁਹਾਡੇ ਇੰਤਜ਼ਾਰ ਆ ਸਵਾਲਾਂ ਦਾ, ਤੁਹਾਡਾ ਇੰਤਜ਼ਾਰ ਆ ਤੁਹਾਡੇ ਸੁਝਾਵਾਂ ਦਾ। PR Panjab ਦੀ ਇਸ ਵੀਡੀਓ ਨੂੰ ਜੇ ਤੁਹਾਨੂੰ ਠੀਕ ਲੱਗੀ ਆ, ਇਸ ਵੀਡੀਓ ਨੂੰ ਦੋਸਤੋ ਅੱਗੇ ਲਾਈਕ ਵਾਲਾ ਬਟਨ ਦੱਬ ਕੇ ਸ਼ੇਅਰ ਜ਼ਰੂਰ ਕਰ ਦਿਓ। ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਜ਼ਰੂਰ ਕਰ ਦਿਆ ਕਰੋ, ਆਪੋ ਆਪਣੇ ਜਿਹੜੀ ਰਾਏ ਹੁੰਦੀ ਆ। ਤੇ ਹਾਂ, ਕਮੈਂਟ ਸੈਕਸ਼ਨ ਦੇ ਵਿੱਚ ਹੀ ਦੋਸਤੋ ਇੱਕ ਹਾਈਪ ਵਾਲਾ ਬਟਨ ਹੁੰਦਾ ਆ, ਉਹ ਜ਼ਰੂਰ ਦੱਬ ਦਿਆ ਕਰੋ, ਸਾਡੇ ਲਈ ਉਹ ਜ਼ਰੂਰੀ ਹੈ। ਠੀਕ ਹੈ ਜੀ, ਤੁਹਾਡੇ ਵੱਲੋਂ ਦਿੱਤੀ ਹਾਈਪ ਸਾਡੇ ਲਈ ਬਹੁਤ ਜ਼ਰੂਰੀ ਆ। ਤੁਹਾਡੇ ਵੱਲੋਂ ਦਿੱਤੇ ਹੋਏ ਲਾਈਕਸ ਤੇ ਸ਼ੇਅਰ ਜਿਹੜੇ ਆ ਉਹ ਸਾਡੇ ਲਈ ਬਹੁਤ ਜ਼ਰੂਰੀ ਨੇ। ਬਹੁਤ ਸ਼ੁਕਰੀਆ। ਤੇ ਬਾਕੀ ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਤੁਹਾਨੂੰ ਹੁਣ ਚਾਰਿਆਂ ਦੇ ਉੱਤੇ ਹੀ ਨਵੀਆਂ ਵੀਡੀਓ ਮਿਲਣੀਆਂ ਨੇ ਲਗਾਤਾਰ, ਤੇ ਆਪਾਂ ਤਕਰੀਬਨ ਹਰ ਦੂਜੇ ਤੀਜੇ ਦਿਨ ਤੁਹਾਨੂੰ ਚਾਰਿਆਂ ਤੇ ਵੀਡੀਓ ਪਾ ਰਹੇ ਹਾਂ। ਬਹੁਤ ਸ਼ੁਕਰੀਆ, ਬਹੁਤ ਧੰਨਵਾਦ ਜੁੜੇ ਰਹਿਣ ਲਈ। ਮਿਲਦੇ ਹਾਂ ਜੀ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।